ਬੂਟ ਨਹੀਂ ਹੈਗੇ ਸਾਰਿਆਂ ਦੇ ਹਨਾ?
ਲੈ ਬਈ, ਆਹ ਰੱਖਤੇ ਆਪਾਂ ਸਾਰੇ ਬੂਟ, ਹੈਲਮਟ।
ਹੋਰ ਹੈਗੇ ਵੀਰ?
ਹਾਂਜੀ, ਹੈਲਮਟ ਚਾਰ ਤੇ ਇੱਕ ਆ ਬੈਗ।
ਆਪਾਂ ਚਾਰ ਹੈਲਮਟ ਹੋ ਗਏ, ਚਾਰ ਬੂਟ ਹੋ ਗਏ, ਇੱਕ ਆ ਛੋਟਾ ਬੈਗ ਆ। ਤੇ ਕਰ ਲਾ ਸਾਰਾ ਕੁਝ। ਦੇਣਾ ਟੋਕਨ ਟਾਕਣ ਕੋਈ ਕਿ ਦੇਊਗਾ?
ਹਾਂ ਹਾਂ, ਲੈ।
ਉਹ ਵੀ ਰੱਖ ਲੈਣਾ ਆਪਣਾ ਗੋਡਿਆਂ ਨੂੰ।
ਰੱਖ ਲੈ ਫਿਰ, ਤੇਰੇ ਗੋਡੇ ਤੇਰੇ ਗੋਡੇ ਸਾਹਮਣੇ ਆ।
ਮੇਰੇ ਗੋਡੇ ਤੇ ਹੋ ਜਾਣ ਮਹਿੰਗੇ ਗੋਡੇ।
ਆਹ ਮੇਰੇ ਗੋਡਿਆਂ ਦਾ।
ਓਏ, ਅੰਦਰ ਨਾ ਵੀਡੀਓ ਬਣਾਈ।
ਕਿਉਂ ਅੰਦਰ ਕੌਣ ਨੂੰ ਕੀ ਗੁਰਦੁਆਰਾ ਨਹੀਂ ਜਮਾ ਅੰਦਰ ਦਰਬਾਰ ਸਾਹਿਬ ਤਾਂ ਨਹੀਂ ਬਣਾਉਂਦੇ ਆਪਾਂ, ਬਾਹਰੋਂ ਬਿਲਡਿੰਗ ਤਾਂ ਬਣਾਵਾਂਗੇ ਭਾਊ।
ਬਾਬੇ ਨਹੀਂ ਬਣਾਉਣ। ਹਾਂ।
ਇਹ ਆ ਕਹਿੰਦੇ ਭਾਊ ਵੀਰੇ, ਜਿਹਨੂੰ ਅੱਜ ਮੋਟਰਸਾਈਕਲ ਦੀ ਬੱਸ ਕਰਾਉਂਦੇ ਕਰਾਉਂਦੇ ਆਪ
ਯਾ
ਡੈਬਿਊਟ ਭਾਊ ਅੱਜ ਡੈਬਿਊਟ ਕਰਦੇ ਹੋਏ,
ਆਪਦੀ ਹੋ ਗਈ ਬੱਸ ਇਹਦੀ ਅੱਜ।
ਕੀ ਕਰਦੇ?
ਭਾਊ ਆਂਦਾ
ਅੱਜ ਡੈਬਿਊਟ ਕਰਦੇ ਹੋਏ।
ਭਾਊ ਏ ਲਖਵੀਰ,
ਉਹ ਕਹਿੰਦਾ
ਤੇ ਤੇਰਾ ਪਹਿਲਾ ਟੂਰ ਅੱਜ।
ਜਦੋਂ ਟਹਿਣੇ ਦੇ ਕੋਲੇ ਆਏ ਨਾ, ਆਲਾ ਹੱਥ ਡਰ ਗਏ ਬਈ, ਮੇਰੇ ਤਾਂ ਬੁਰਾ ਹਾਲ ਆ, ਮੈਨੂੰ ਦਿਓ ਕੁਛ ਦਾ।
ਫਿਰ ਕੀ ਦਿੱਤਾ ਇਹਨੂੰ?
ਮੇਰੇ ਕੋਲੇ ਗਲਵਜ਼ ਪਏ ਸੀ ਹੋਰ, ਮੈਂ ਲਿਆ ਸੀ, ਮੈਂ ਕਿਹਾ ਜੇ ਹਾਂ
ਉਹ ਨਹੀਂ, ਮੈਂ ਤੇ ਇੱਕ ਉਹ ਹੱਥ ਨਹੀਂ ਤੇਰੇ ਸੀ, ਮੈਂ ਹਿਸਾਬ ਲਾਇਆ, ਉਹ ਮੇਰਾ ਹੱਥ ਸੌਂ ਗਿਆ ਸੀ।
ਹਾਂ
ਬਾਅਦ ਚੋਂ ਹੱਥ ਨਾ ਕੋਟਕਪੂਰੇ ਆਣ ਕੇ ਸੈੱਟ ਹੋ ਗਿਆ।
ਅੱਛਾ ਵਾਹ, ਤੂੰ ਆਪ ਨਹੀਂ ਸੌਂ ਗਿਆ ਮਾਮਾ, ਇਹ ਤੇਰੇ ਹੱਥ ਹੀ ਸੁੱਤੇ ਗੱਲੇ।
ਤੈਨੂੰ ਤਾਂ ਪਤਾ ਨਹੀਂ ਲੱਗਣਾ ਠੰਡ ਦਾ, ਤੈਨੂੰ ਤਾਂ ਠੰਡ ਦਾ ਪਤਾ ਨਹੀਂ ਲੱਗਣਾ ਸੀਗਾ।
ਬਹੁਤ ਸੋਹਣਾ ਗੁਰਦੁਆਰਾ, ਬਹੁਤ ਖੁੱਲੀ ਜਗ੍ਹਾ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇਰਾ ਹੀ ਆਸਰਾ। ਦਰਬਾਰ ਸਾਹਿਬ ਵਿੱਚ ਟੋਪੀ, ਕੈਪਰੀ, ਜਰਾਬਾਂ ਪਾ ਕੇ ਆਉਣਾ ਸਖਤ ਮਨਾ ਹੈ। ਠੀਕ ਆ ਬਾਈ, ਕੀ ਆਪਾਂ ਕੁਛ ਵੀ ਨਹੀਂ ਪਾਇਆ ਇਹਨਾਂ ਚੋਂ। ਨਜ਼ਾਰਾ ਆ ਗਿਆ, ਪਾਣੀ ਗਰਮ ਸੀ, ਨਿੱਘਾ ਸੀ ਨਾ, ਠਰੇ ਨਹੀਂ ਪੈਰ। ਵਾਹਿਗੁਰੂ।
ਦਰਸ਼ਨ ਕਰਨੇ ਚੱਲਦੇ ਤੇਰੇ ਆਏ, ਮਾਤਾ ਗੁਜਰੀ ਦੇ ਦਰ ਖੜ ਕੇ ਪਰੀ
ਕੀ ਹੋ ਗਿਆ ਭਾਊ? ਇਹ ਆ ਗੁਰਦੁਆਰਾ ਸਾਹਿਬ ਦੀ ਬਿਲਡਿੰਗ, ਸਾਹਮਣੇ ਦਰਬਾਰ ਸਾਹਿਬ, ਥੱਲੇ ਸਰੋਵਰ ਆ।
ਹਿੰਦੂਆਂ ਦਾ ਜੋ ਦੇਵਤਾ ਸੂਰਜ ਦੇਵਤਾ, ਔਰ ਇਹਨਾਂ ਨੇ ਸੂਰਜ ਦੇਵਤੇ ਵਾਲਾ ਜਿੱਧਰੋਂ ਉਦੈ ਹੁੰਦਾ ਚੜ੍ਹਦਾ ਹੈ, ਚੜ੍ਹਦੇ ਵਾਲੇ ਪਾਸੇ ਸਜਦਾ ਕਰਦੇ ਨੇ,
ਰੋਟੀ ਖਾਈਏ, ਬਾਲਾ ਸ਼ਾਮ ਜੀ ਨਾ ਕਰਿਓ, ਠੰਡ ਹੋ ਜਾਂਦੀ।
ਉਧਰਲਾ ਪਾਸੇ ਘੁਮਾਉਣਾ
ਨਮਸਕਾਰ ਕਰਦੇ ਨੇ, ਸੂਰਜ ਦੇਵਤੇ ਨੂੰ ਨਮਸਕਾਰ ਕਰਦੇ ਨੇ। ਤੇ ਅੱਜ ਪੀਰ ਨੇ ਉਧਰਲੇ ਪਾਸੇ ਚੜ੍ਹਦੇ ਵਾਲੇ ਪਾਸੇ ਮੁੱਖ ਕਰਕੇ ਨਮਾਜ਼ ਗੁਜ਼ਾਰੀ। ਪੁੱਛਿਆ ਪੀਰ ਜੀ ਇਹ ਕੀ ਗੱਲ ਹੈ, ਇਹਦਾ ਕੀ ਕਾਰਨ ਹੈ?
ਉਹ ਤੇਰਾ ਬਾਈਕ ਵਾਲੇ ਤੋਂ
ਕਿਤੇ ਤੁਹਾਡੇ ਦਿਮਾਗ ਦੇ ਵਿੱਚ ਕੋਈ ਡਿਫੈਕਟ ਤਾਂ ਨਹੀਂ ਪੈ ਗਿਆ, ਕਮਲੇ ਤਾਂ ਨਹੀਂ ਹੋ ਗਏ, ਬੋਲੇ ਤਾਂ ਨਹੀਂ ਹੋ ਗਏ?
ਇਹਨੂੰ ਠੰਡ ਪਤਾ ਕਿਉਂ ਨਹੀਂ ਲੱਗਦੀ?
ਪੀਰ ਜੀ ਕਹਿ ਗਿਆ ਨਾ ਮੈਂ ਬੋਲਾ ਨਾ ਮੈਂ ਕਮਲਾ, ਨਾ ਮੇਰਾ ਦਿਮਾਗ ਖਰਾਬ ਹੋਇਆ।
ਇਹਦੇ ਅੰਦਰ ਨਾਲ ਹੀ ਆਇਆ ਨਾ। ਇਹ ਭੈਣ ਜੋ ਡਬਲ ਹੈ ਇਹਦੇ ਸਾਲੇ ਦੇ।
ਤੇ ਜਦੋਂ ਆਪਾਂ
ਉਹ ਡਰੋਨ ਨਹੀਂ ਹੈਗਾ ਤੇਰੇ ਕੋਲ?
ਹੁਣ ਹੈਗਾ ਯਾਰ ਥੋੜਾ ਵੱਡੇ ਸਾਈਜ਼ ਦਾ, ਹੋਰ ਲਿਆਉਣਾ ਨਿੱਕਾ, ਉਹ ਬਾਬਿਆਂ ਦੇ ਬਾਈ ਡਰੋਨ ਤੇ ਜਾਂਦੇ ਉਹਨਾਂ ਲੈਣਾ ਉਹ ਚੰਗਾ ਡੀਜੀਆਈ ਦਾ, ਉਹ ਥੋੜਾ ਵੱਡਾ ਸਾਈਜ਼ ਆ, ਗੱਡੀ 'ਚ ਯਾਰ ਮੋਟਰਸਾਈਕਲ ਨਹੀਂ ਹੁੰਦਾ।
ਉਹਦੇ ਬੈਗ ਲੈ ਜਾਣਾ, ਉਹਨੂੰ ਲੈ ਕੇ ਚੱਲਾਂਗੇ ਯਾਰ ਰਾਜਸਥਾਨ ਦੇ ਵਿੱਚ।
ਲੈ ਚੱਲਾਂਗੇ ਨਾਲ ਬੰਨ ਲਾਂਗੇ,
ਡਰੋਨ ਦੇ ਨਾਲ ਬੰਨ ਲਈ, ਨਾਲ ਪਿੱਛੇ ਟਾਇਰ ਲਾ ਦੀ ਉਹਨੂੰ।
ਲਾ ਲੈ ਚੱਲਾਂਗੇ। ਲਗਾਇਆ ਸੀ ਅਸੀਂ ਲੇਹ ਲਦਾਖ ਉਦੋਂ ਇੱਕ ਦੋ ਥਾਵਾਂ ਤੇ ਉਧਰ ਭੈਣ ਚੋ ਇੱਥੇ ਪਰਮਿਸ਼ਨ ਹੈ ਨਹੀਂ, ਇੱਥੇ ਪਰਮਿਸ਼ਨ ਹੈ ਨਹੀਂ, ਆਹੀਂ ਕਹੀ ਜਾਂਦੇ ਥਾਂ ਥਾਂ ਤੇ।
ਹੈਂ?
ਉਹ ਤਾਂ ਥੋੜਾ ਇਲਾਕਾ ਦੂਜਾ ਆ ਜਾਂਦਾ ਨਾ। ਆਪਾਂ ਪਹੁੰਚ ਗਏ ਲੰਗਰ ਹਾਲ। ਠੰਡ ਲੱਗੀ, ਭੁੱਖ ਤਾਂ ਬਾਹਲੀ ਲੱਗੀ ਨਹੀਂ, ਪਰ ਥੋੜਾ ਜਿਹਾ ਗਰਮੈਸ਼ ਜੀ ਆ ਜਾਊ ਕੁਛ ਖਾ ਪੀ ਕੇ। ਲੰਗਰ ਛਕਦੇ ਆ, ਚਾਹ ਚੂਹ ਪੀਂਦੇ ਆ, ਕਾਇਮ ਹੁੰਨੇ ਆ, ਫੇਰ ਤੁਰਦੇ ਆ ਵਾਪਸ ਆਪਾਂ ਚੱਲਦੇ ਆ। ਲੈ ਵੀ ਖੀਰ, ਚੌਲ, ਕੜੀ। ਲਓ ਜੀ ਲੰਗਰ ਪਾਣੀ ਛਕ ਲਿਆ ਮੁੰਡਿਆਂ ਨੇ, ਬੂਟ ਬਾਟ ਕੱਸ ਲਏ ਆ, ਭਲਵਾਨ ਤੇ ਆ ਭਾਊ, ਬਸ ਥੋੜੀ ਤਿਆਰੀ ਰਹਿ ਗਈ ਆ। ਹੈਲਮਟ ਚੱਕ ਲਏ ਆ, ਹੁਣ ਚੱਲਦੇ ਆ ਆਪਾਂ ਵਾਪਸ। ਬਹੁਤ ਵਧੀਆ ਰਿਹਾ।
ਹਾਂ, ਆਵੇ ਕੋਟ ਤੇ ਆਓ ਜਿਹੜੀ ਤੇ ਪਤਾ ਤੇ ਹੈਗਾ ਤੁਹਾਨੂੰ, ਆਪਾਂ ਉੱਥੇ ਹੀ ਪੀਂਦੇ ਹੁੰਦੇ ਸੀ।
ਕਿੰਨੇ ਕੁ ਵਾਰੀ ਆਏ ਆਪਾਂ? ਲਓ ਵੀ ਦਰਸ਼ਨ ਮੇਲੇ ਹੋ ਗਏ, ਹੁਣ ਪੱਗ ਪੁੱਗ ਲਾ ਕੇ ਆਪਾਂ ਤੇ ਹੈਲਮਟ ਪਾਉਂਦੇ ਆ, ਸਮਾਨ ਸਮੂਨ ਕੱਸਦੇ ਆ ਤੇ ਫਿਰ ਕਰਦੇ ਆ ਵਾਪਸੀ ਦੀ ਤਿਆਰੀ, ਕਿਉਂਕਿ ਮੌਸਮ ਵੀ ਥੋੜ੍ਹਾ ਖਰਾਬ ਹੀ ਆ, ਬੱਦਲਵਾਈ ਜੀ ਆ, ਐਵੇਂ ਮੀਂਹ ਕਣੀ ਆ ਗਈ ਤੇ ਫਿਰ ਔਖਾ ਹੋ ਜਾਊਗਾ ਸਫ਼ਰ ਕਰਨਾ। ਚਲੋ ਵੀ ਭਲਵਾਨੋ ਕਰ ਲਓ ਸਾਰੀ ਬੰਨ ਬਣਾਈ ਕਰਾਂ ਤੇ ਚੱਲ ਗਏ ਫਿਰ ਆਪਾਂ ਹੁਣ। ਲਓ ਵੀ ਸਾਰੀ ਬੰਨ ਬਣਾਈ ਕਰ ਲਈ ਆ, ਤੇ ਬਹੁਤ ਕੁਛ ਹੀ ਲਾਉਣਾ ਪਾਉਣਾ ਪੈਂਦਾ। ਹੁਣ ਬੰਦੇ ਤਿਆਰ ਆ ਆਪਣੇ। ਚਲੋ ਵੀ ਭਲਵਾਨੋ ਚੱਲ ਫਿਰ ਸਿੰਘਾ ਮੂਹਰੇ, ਤੈਨੂੰ ਪਤਾ ਚਾਹ ਚੰਗੀ ਕਿੱਥੋਂ ਮਿਲਦੀ ਆ, ਉੱਥੇ ਪੀਵਾਂਗੇ ਚਾਹ ਆਪਾਂ ਫਿਰ। ਚੱਲ। ਹੈਂ? ਹਾਂ ਹਾਂ ਹਾਂ। ਤੁਹਾਡਾ ਪਿੰਡ ਕਿਹੜਾ ਹੈ? ਦਾਦੂ, ਇੱਥੇ ਨੇੜੇ ਹੀ ਆ। ਬਸ ਠੀਕ ਆ, ਲਾ ਹੁਣ ਤੁਹਾਡੇ ਸਾਰਿਆਂ ਦੀ ਬਣਾ ਲਈ ਵੀਡੀਓ, ਆਪਾਂ ਕੱਲ੍ਹ ਨੂੰ ਮਿਲਾਂਗੇ ਤੁਹਾਨੂੰ, ਠੀਕ ਹੈ? ਓਕੇ ਠੀਕ ਹੈ, ਠੀਕ ਹੈ ਵੀਰੇ।
ਲੈ ਵੀ ਇਹ ਮੁੰਡੇ ਮਿਲੇ ਸੀ, ਆਂਦੇ ਬਾਈ ਜੀ ਸਾਡੀ ਵੀਡੀਓ ਬਣਾ ਤੇ ਅਸੀਂ ਵੀ ਦੇਖਾਂਗੇ। ਬੰਦੇ ਆਪਣੇ ਉਹ ਖੜੇ। ਲੈ ਆ ਕਹਿੰਦੇ ਮੁੰਡੇ ਕਹਿੰਦੇ ਫੋਟੋ ਕਰਾਉਣੀ ਇੱਥੇ ਕਰਦੇ। ਕਰਤੀ ਤਿਆਰੀ ਆਪਾਂ ਗੁਰਦੁਆਰਾ ਸਾਹਿਬ ਤੋਂ ਲੰਗਰ ਪਾਣੀ ਛਕ ਲਿਆ ਤੇ ਚਾਹ ਨਹੀਂ ਪੀਤੀ ਸੀਗੀ। ਤੇ ਭਾਊ ਦਾ ਇੱਥੇ ਕੋਈ ਜਾਣ ਪਛਾਣ ਵਾਲਾ ਹੈਗਾ, ਚੰਗੀ ਦੁਕਾਨ ਵਾਲਾ ਕੋਈ, ਇਹ ਕਹਿੰਦਾ ਵੀ ਚਾਹ ਆਪਾਂ ਉੱਥੋਂ ਹੀ ਪੀਣੀ ਹੈ। ਤੇ ਫਿਰ ਆਪਾਂ ਟਹਿਣੇ ਕੋਲ ਜਾ ਕੇ ਰੁਕਣਾ, ਉਹ ਉੱਥੋਂ ਫਿਰ ਕੌਫੀ ਪੀਵਾਂਗੇ। ਲੋ ਜੀ, ਆਹ ਗਈ ਭਾਊ ਦੀ ਪਸੰਦ ਦੀ ਜਗ੍ਹਾ। ਇੱਥੇ ਕਹਿੰਦੇ ਭਾਊ ਸਪੈਸ਼ਲ ਚਾਹ ਪਿਆਊਗਾ। ਹੈ ਭਾਊ ਸਪੈਸ਼ਲ ਚਾਹ? ਲੈ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਬਾਈ ਦੀ ਚਾਹ ਦੀ ਦੁਕਾਨ ਆ, ਵੇਰਕਾ ਮਿਲਕ ਬਾਰ ਦੇ ਨਾਂ ਤੇ। ਬਹੁਤ ਵਧੀਆ ਬਾਈ ਨੇ ਚਾਹ ਬਣਾਈ, ਸਵਾਦ ਆ ਗਿਆ ਯਾਰ। ਜਿਹੜਾ ਵੀ ਬਾਈ ਮੇਰਾ ਇੱਥੇ ਗੁਰਦੁਆਰੇ ਦਰਸ਼ਨ ਕਰਨ ਆਵੇ, ਬਾਈ ਦੀ ਚਾਹ ਜ਼ਰੂਰ ਪੀਵੇ ਇੱਕ ਵਾਰੀ।
ਪੰਜ ਕਰੋੜ ਦੀ
ਲੈ ਵੀ ਅੱਜ ਆਪਾਂ ਸਾਰਿਆਂ ਨੇ ਸਾਂਝੀ ਇੱਕ ਪੰਜ ਕਰੋੜ ਵਾਲੀ ਲਾਟਰੀ ਪਾਤੀ ਹੈ।
ਇਹ ਤੇਰਾਂ ਤਰੀਕ ਨੂੰ।
ਅੱਜ ਇਹਦੇ ਪੈਸੇ ਦਿੱਤੇ ਭਾਊ ਨੇ, ਪਰ ਹੈ ਸਾਰਿਆਂ ਦੀ ਸਾਂਝੀ ਆ, ਠੀਕ ਆ ਨਾ ਭਾਊ? ਬੋਲ ਵੀ ਸਾਂਝੀ ਆ।
ਨਹੀਂ, ਇਹ ਕੀ ਗੱਲ ਹੈ, ਸਾਰੇ ਪੈਸੇ ਸਾਰਿਆਂ ਨੇ ਹੱਥ ਸਾਂਝੇ ਪਾਉਣੇ।
ਉਹ ਦੇਵਾਂਗੇ ਤੈਨੂੰ ਪੈਸੇ, ਦੱਸ ਸਾਂਝੀ ਆ ਨਾ।
ਹਾਂ ਸਾਂਝੀ ਭਾਈ ਜੀ, ਇਹ ਕਿੰਨੇ ਹਿੱਸੇ ਹੋਣੇ ਆ ਚਾਰਾਂ ਨੂੰ?
ਪੰਜ ਕਰੋੜ ਨਿਕਲਿਆ, ਚਾਰਾਂ ਜਾਣੇ ਤੇ ਵੰਡਿਆ ਜਾਊ। ਸਵਾ ਸਵਾ ਕਰੋੜ ਰੁਪਈਆ ਆ ਜਾਣਾ ਆਪਾਂ ਨੂੰ।
ਤੇ ਬਸ ਫੇਰ ਅਸੀਂ ਤਾਂ ਵਾਲੇ ਲਿਆਉਣੇ ਬਾਰਾਂ ਬਾਰਾਂ ਸੌ ਸੀਸੀ।
ਵੱਡੇ ਬਾਰਾਂ ਸੌ ਪੰਜਾਹ ਸੀਸੀ ਠੀਕ ਆ, ਨਿਕਲ ਆਊਗੀ ਫਿਰ ਹੁਣ।
ਘਰੇ ਨਹੀਂ ਪੈਸਾ ਦੇਣਾ ਪੈਣ।
ਘਰ ਦੇ ਨੇ ਕਹਿਣਾ ਹੁਣ ਤੇ ਬੁਲਾਓ ਨਾ ਸੁੱਟੋ।
ਚਲੋ ਭਾਊ, ਘੰਟਾ ਤਾਂ ਭਾਊ ਨੇ ਤਿਆਰੀਆਂ 'ਚ ਹੀ ਲਾਤਾ। ਗੁਰਦੁਆਰੋਂ ਚਾਹ ਨਹੀਂ ਪੀਤੀ, ਬਾਹਰੋਂ ਚਾਹ ਪੀਣ ਲੱਗ ਪਏ, ਅੱਧਾ ਪੌਣਾ ਘੰਟਾ ਫੇਰ ਲੱਗ ਗਿਆ। ਤੁਰਨਾ ਬੜਾ ਔਖਾ ਕੇਰਾਂ ਜਿੰਨੇ ਜਾਣੇ ਖੜ ਜਗੇ ਨਾ, ਤਿਆਰੀ ਦਾ ਟਾਈਮ ਵਾਹਵਾ ਲੱਗ ਜਾਂਦਾ। ਚਲੋ ਕੋਈ ਗੱਲ ਨਹੀਂ, ਹੁਣ ਸੁੱਖ ਰੱਖੇ ਰੱਬ। ਆਪਾਂ ਟਹਿਣੇ ਕੋਲੇ ਜਾ ਕੇ ਰੁਕਾਂਗੇ ਉੱਥੇ ਫਰੀਦਕੋਟ ਕੋਲੇ। ਮੌਸਮ ਠੀਕ ਆ, ਹਵਾ ਹੁਵਾ ਬੰਦ ਹੋ ਗਈ ਹੈ, ਊਂ ਠੰਡ ਤਾਂ ਹੈਗੀ ਆ, ਬਦਲਵਾਈ ਵੀ ਆ, ਪਰ ਫਿਰ ਵੀ ਕੁੱਲ ਮਿਲਾ ਕੇ ਠੀਕ ਆ ਮੌਸਮ। ਲੈ ਵੀ ਚਾਹ ਚੂਹ ਪੀ ਕੇ ਬੰਦੇ ਹੋ ਗਏ ਸੀ ਗਰਮ ਪੂਰੇ ਤੇ ਕੰਮ ਹੁਣ ਖਿੱਚੀ ਆਉਂਦੇ ਆ। ਹੁਣ ਵੈਸੇ ਰੋਡ ਠੀਕ ਵੀ ਆ, ਟ੍ਰੈਫਿਕ ਜਿਹਾ ਹੈ ਨਹੀਂ ਬਾਹਲਾ। ਜਦੋਂ ਆਉਂਦੇ ਸੀ ਉਦੋਂ ਜ਼ਿਆਦਾ ਸੀ ਕਿ ਬ੍ਰੇਕ ਬਰੂਕ ਜੇ ਬਾਹਲੇ ਲੱਗੀ ਜਾਂਦੇ ਆ, ਤੇ ਹੁਣ ਕੰਮ ਸਹੀ ਆ। ਹੁਣ ਮੁੰਡੇ ਸਿਆਣੇ ਹੋ ਗਏ ਆ, ਟੈਕੇ ਜੇ ਤੁਰੇ ਜਾਂਦੇ ਆ, ਅੱਸੀ ਨੱਬੇ ਦੀ ਸਪੀਡ ਆ ਤੇ ਨਜ਼ਾਰਾ ਜਿਹਾ ਆਈ ਜਾਂਦਾ। ਜਦੋਂ ਕੁਛ ਖਾ ਪੀ ਲੈਂਦੇ ਨਾ, ਸਰੀਰ ਦੇ ਵਿੱਚ ਕੋਈ ਗਰਮੀ ਜਿਹੀ ਹੋ ਜਾਂਦੀ ਆ ਤੇ ਆਨੰਦ ਜਿਹਾ ਆਉਂਦਾ। ਹੁਣ ਠੰਡ ਠੁੰਡ ਨਹੀਂ ਲੱਗਦੀ ਕੋਈ। ਦੇ ਦੇ ਬਈ ਲੰਘਾ ਆ, ਇਕੱਲਾ ਹੀ ਸਾਰੀ ਸੜਕ ਰੋਕੀ ਜਾਂਦਾ। ਲੰਘ ਲੈਣ ਦੇ ਭਰਾਵਾ, ਲੰਘ ਲੈਣ ਦੇ, ਕੁਛ ਨਹੀਂ ਕਹਿੰਦੇ ਤੈਨੂੰ।
ਠੀਕ ਆ, ਲੰਘ ਗਏ ਲੰਘ ਗਏ ਲੰਘ ਗਏ। ਆਪਾਂ ਪਹੁੰਚ ਗਏ ਆ ਬਠਿੰਡੇ। ਇੱਥੇ ਵਾਹਵਾ ਗੋਲ ਮੋਲ ਜਿਹੇ ਚੌਂਕ 'ਚ ਦੋ ਤਿੰਨ ਇਕੱਠੇ ਰਲਦੇ ਆ, ਥੋੜ੍ਹੀ ਜਿਹੀ ਉਲਝਣ ਜਿਹੀ ਪੈਂਦੀ ਆ ਬੰਦੇ ਨੂੰ, ਪਰ ਜਿੱਥੇ ਇੱਕ ਵਾਰੀ ਲੰਘ ਜਾਈਏ ਫਿਰ ਮਾੜਾ ਜਿਹਾ ਐਸਟੀਮੇਟ ਜਿਹਾ ਤਾਂ ਆ ਹੀ ਜਾਂਦਾ। ਹੋ ਗਈ, ਪਰ ਲਖਵੀਰ ਸਿੰਘ ਨਹੀਂ ਖੜਾ, ਉਹਨੇ ਲੰਘਾ ਤਾ। ਲਖਵੀਰ ਨੇ ਰੈੱਡ ਬੱਤੀ ਵਜਦੀ ਲੰਘਾ ਕੇ ਲੈ ਗਿਆ, ਬਚ ਗਿਆ, ਇੱਥੇ ਖੜਾ ਨਹੀਂ ਸੀ ਕੋਈ, ਨਹੀਂ ਉਹਨੂੰ ਪਤਾ ਜਾਣਾ ਸੀ ਲੱਗ ਅੱਜ। ਭਾਊ ਮੋਟਰਸਾਈਕਲ ਬਾਰੇ ਗੱਡੀ ਵਾਲੇ ਬੰਦਿਆਂ ਨੂੰ ਜਾਣਕਾਰੀ ਦਿੰਦਾ ਹੋਇਆ, ਕਿਉਂਕਿ ਭਾਊ ਸਪੈਸ਼ਲਿਸਟ ਫॉर ਟ੍ਰਾਇੰਫ ਮੋਟਰਸਾਈਕਲ। ਚਲੋ ਜੀ, ਹੋ ਗਈ ਹੋ ਗਈ ਹੋ ਗਈ ਗ੍ਰੀਨ ਬੱਤੀ ਹੋ ਗਈ, ਖਿੱਚ ਦਿਓ ਕੰਮ। ਕਹਿੰਦੇ ਬਹੁਤ ਟ੍ਰੈਫਿਕ ਆ ਯਾਰ। ਇਹ ਆ ਜੀ ਉਹ ਮੁੰਡਾ ਆ ਜਾਂਦਾ ਜਿਹੜਾ ਮੂਹਰੇ, ਇਹੀ ਆ ਜਿਹੜਾ ਰੈੱਡ ਬੱਤੀ ਵੱਜਦੀ ਲੰਘਾਉਂਦਾ ਮੋਟਰਸਾਈਕਲ। ਕਟਾਊਗਾ ਚਲਾਨ ਚਲੂਣ ਜਿਹੜੇ ਹਿਸਾਬ ਨਾਲ ਲੱਛਣ ਆ ਨਾ ਇਹਦੇ। ਹੈਲੋ, ਤਾਂ ਰੈੱਡ ਬੱਤੀ ਤਾਂ ਵੇਖਿਆ ਕਰ ਚੰਗਾ, ਮੂੰਹ ਚੁੱਕ ਲਿਆ ਕਰ ਤਾਂ ਨੂੰ ਮਾੜਾ ਜਿਹਾ। ਵੀ ਔਖੇ ਸੌਖੇ ਆਪਾਂ ਨਿਕਲ ਆਏ ਬਠਿੰਡੇ ਤੋਂ ਬਾਹਰ ਬਾਹਰ ਆ ਗਏ ਹੁਣ ਆਪਾਂ, ਸ਼ੁਕਰ ਆ। ਇੱਧਰੋਂ ਲਾਈਟਾਂ ਲੂਟਾਂ ਕੋਈ ਹੈ ਨੀਗਾ। ਆਹ ਮਾੜਾ ਮੋਟਾ ਜਿਹਾ ਟ੍ਰੈਫਿਕ ਆ ਇੱਥੇ ਚੌਂਕ ਜਿਹਾ ਕਰਕੇ ਆ। ਆਹ ਬਸ ਆਹ ਜਦੋਂ ਚੌਂਕ ਮੁੜ ਗਏ ਬਸ ਫਿਰ ਸਿੱਧਾ ਹੀ ਰਾਹ ਆਪਣਾ। ਆਹ ਇੱਧਰ ਨੂੰ ਆਪਣੇ ਖੱਬੇ ਪਾਸੇ ਜਾਂਦਾ ਗੰਗਾ ਨਗਰ ਨੂੰ, ਅਬੋਹਰ ਗੰਗਾ ਨਗਰ, ਪਰ ਆਪਾਂ ਉਧਰ ਨਹੀਂ ਜਾਣਾ, ਆਪਾਂ ਇੱਧਰ ਨੂੰ ਜਾਣਾ, ਫਰੀਦਕੋਟ ਕੋਟਕਪੂਰਾ ਰੋਡ। ਖਿੱਚਦੇ ਕਰਾਂ। ਉਹ ਸਾਹਮਣੇ ਲੱਭ ਗਿਆ ਭਾਊ ਵੀ ਆਪਾਂ ਨੂੰ। ਇਹ ਆ ਲੈ ਜੀ, ਆਪਾਂ ਸਾਰਾ ਕੁਛ ਸ਼ਹਿਰ ਬਾਜ਼ਾਰ ਮੋੜ ਘੋੜ ਲੰਘ ਗਏ ਆ, ਸਿੱਧੇ ਰੋਡ ਤੇ ਆ ਗਏ ਆ। ਇੱਧਰੋਂ ਕੋਈ ਉਡੀਕਾ ਨਹੀਂ ਕਿਤੇ ਪੈਣਾ, ਬਸ ਹੁਣ ਸਿੱਧਾ ਆਪਾਂ ਜਾ ਕੇ ਰੁਕਾਂਗੇ ਉੱਥੇ ਟਹਿਣੇ ਕੋਲੇ, ਉੱਥੋਂ ਪੀਣੀ ਆ ਕੌਫੀ, ਕਿਉਂਕਿ ਭਾਊ ਦੀ ਤਮੰਨਾ ਅੱਜ ਬਹੁਤ ਆ ਕੌਫੀ ਪੀਣ ਦੀ, ਇੱਥੋਂ ਮਿਲੀ ਨਹੀਂ। ਕਹਿੰਦਾ ਵੀ ਕੌਫੀ ਤਾਂ ਪੀਣੀ ਪੀਣੀ ਆ ਹਰ ਹਾਲਤ 'ਚ, ਤਾਂ ਕਰਕੇ ਫਿਰ ਹੁਣ ਉੱਥੇ ਹੀ ਬ੍ਰੇਕ ਲਾਵਾਂਗੇ। ਜਦੋਂ ਚਾਰ ਪੰਜ ਜਣੇ ਜਾਂਦੇ ਨਾ ਕਿਤੇ ਰਾਈਡ ਤੇ, ਬੜਾ ਸਵਾਦ ਜਿਹਾ ਆਉਂਦਾ ਯਾਰ, ਵਧੀਆ ਟੈਕੇ ਜਿਹੇ ਜਾਈ ਜਾਂਦੇ ਆ, ਆਨੰਦ ਜਿਹਾ ਆਈ ਜਾਂਦਾ, ਆਨੰਦ ਜਿਹਾ। ਤੇ ਪਰ ਭਾਊ ਨੇ ਗਲਤ ਲਾਈਨ 'ਚ ਮੋਟਰਸਾਈਕਲ ਵਾੜ ਲੈਂਦਾ, ਇੱਧਰਲੀ ਲਾਈਨ ਆ ਮੋਟਰਸਾਈਕਲ ਵਾਸਤੇ। ਚਲੋ ਕੋਈ ਗੱਲ ਨਹੀਂ, ਲੰਘ ਗਿਆ ਵੈਸੇ, ਕਿਸੇ ਨੇ ਕੁਛ ਕਿਹਾ ਨਹੀਂ ਉਹਨੂੰ, ਪੰਗੇ ਲੈਂਦਾ ਗਲਤ ਹਮੇਸ਼ਾ। ਹੁਣ ਭਾਊ ਦਾ ਮੂਡ ਆ ਥੋੜ੍ਹਾ ਜਿਹਾ ਪੰਗੇ ਲੈਣ ਦਾ, ਆਪਾਂ ਵੀ ਦੇਖਦੇ ਹਾਂ ਭਾਊ ਨੂੰ ਕੀ ਕਹਿੰਦਾ ਇਹ ਭਾਊ।
ਚੱਲ ਚੱਲ ਪਾਊ ਭੱਜ, ਕਿੱਥੇ ਭੱਜੇਗਾ ਪਾਊ, ਕਿੱਥੇ ਭੱਜੇਗਾ ਪਾਊ, ਕਿੱਥੇ ਭੱਜੇਗਾ? ਆ ਜਾ ਆ ਜਾ। ਗਾੜੀ ਬਰਗਾੜੀ ਪਹੁੰਚ ਗਏ ਆਪਾਂ ਵੀਰੇ, ਬਰਗਾੜੀ ਬਰਗਾੜੀ। ਹੁਣ ਚਾਹ ਦਾ ਅਸਰ ਜਿਹਾ ਘਟ ਗਿਆ, ਥੋੜ੍ਹੀ ਥੋੜ੍ਹੀ ਠੰਡ ਲੱਗਣ ਲੱਗ ਪਈ ਆ, ਕਿਉਂਕਿ ਸ਼ਾਮ ਵੀ ਹੋ ਗਈ ਆ ਨਾ, ਆਥਣੇ ਹੀ ਥੋੜ੍ਹੀ ਠੰਡ ਵੱਧ ਜਾਂਦੀ ਆ। ਬਸ ਪੰਦਰਾਂ ਵੀਹ ਮਿੰਟ, ਵੀਹ ਕੁ ਮਿੰਟ ਤੱਕ ਸ਼ਾਇਦ ਆਪਾਂ ਉੱਥੇ ਪਹੁੰਚ ਜਾਂਗੇ ਟਹਿਣੇ ਕੋਲੇ। ਫਿਰ ਕੌਫੀ ਕੂਫੀ ਪੀ ਕੇ ਮਾੜਾ ਜਿਹਾ ਗਰਮ ਹੋ ਕੇ ਫਿਰ ਚੱਲਦੇ ਆ ਘਰ ਨੂੰ। ਚੱਲ ਭਾਊ ਚੱਲ, ਚੱਲ ਭਾਊ, ਖਿੱਚ ਦੇ ਕਰਾਂ। ਆ ਠੀਕ ਆ, ਓਕੇ। ਫੋਨ ਆ ਗਿਆ। ਫਰੀਦਕੋਟ ਇੱਧਰ ਰਹਿ ਗਿਆ ਖੱਬੇ ਪਾਸੇ ਤੇ ਆਪਾਂ ਆ ਗਏ ਟਹਿਣੇ। ਟਹਿਣਾ ਆਇਆ ਮਸਾਂ ਹੀ, ਠੰਡ ਲੱਗਦੀ ਸੀਗੀ ਇੱਥੇ। ਹੁਣ ਆਪਾਂ ਉੱਥੇ ਰੁਕਦੇ ਹਾਂ ਸਾਕੇ ਬਰਗਰ ਕਿੰਗ ਆ ਕਿ ਬਰਗਰ ਲੈਂਡ ਆ, ਬਰਗਰ ਕਿੰਗ ਆ, ਬਰਗਰ ਕਿੰਗ, ਉੱਥੋਂ ਪੀਂਦੇ ਹਾਂ ਕੌਫੀ। ਕੌਫੀ ਕੂਫੀ ਪੀ ਕੇ ਮਾੜਾ ਜਿਹਾ ਗਰਮ ਹੋ ਕੇ ਤੇ ਫਿਰ ਚੱਲਦੇ ਹਾਂ ਪਿੰਡ ਨੂੰ। ਆਹਾ ਹਾ ਹਾ ਹਾ, ਨਜ਼ਾਰਾ ਆ ਜਾਣਾ ਗਰਮ ਗਰਮ ਕੌਫੀ ਪੀ ਕੇ। ਹੂੰ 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 ਹੂੰ। ਚਲੋ ਵੀ ਭਲਵਾਨੋ, ਚੱਲ ਉੱਥੇ ਰੋਕਦੇ, ਬਾਅਦ ਚ ਗੇੜਾ ਦੇਵਾਂਗੇ ਇੱਕ, ਆਪਾਂ ਇੱਥੇ ਖੜਦੇ ਕੇਰਾਂ। ਕੀ ਹੋ ਗਿਆ? ਹੈਂ, ਇੱਥੇ ਰੁਕਦੇ ਆਪਾਂ, ਫਿਰ ਆਪਾਂ ਚੱਲਦੇ ਹਾਂ। ਚੱਲ drive through, drive through motorcycle ਤੇ ਕਾਫੀ ਲੈ ਲਓ। ਹੈਂ, ਓਹੋ ਹੋ, ਥਾਂ ਬਣਿਆ ਮੋਟਰਸਾਈਕਲਾਂ ਵਾਸਤੇ। ਆ ਵੀ ਲੱਗ ਜੂਗਾ ਤੇ ਮੈਂ ਕਿੱਥੇ ਲਾਉਂਗਾ? ਮੈਂ ਵਿਚਾਲੇ ਲਾਊਂ ਫਿਰ ਆਈ। ਆ ਗਈ ਕਹਿੰਦੇ ਕਾਫੀ ਗਰਮਾ ਗਰਮ ਔਰ ਪੀ ਲਈ ਹੈ।
ਨੰਦੇੜ ਕਿੰਨੇ ਦਿਨ ਰੁਕਣਾ? ਦੋ।
ਨੰਦੇੜ ਆਪਾਂ ਜਿੱਦਣ ਚੱਲ ਗਏ, ਅਗਲ ਆਪਾਂ ਆਰਾਮ ਕਰਾਂਗੇ, ਸਵੇਰੇ ਥੋੜਾ ਲੇਟ ਉੱਠਾਂਗੇ, ਸਾਰੇ ਗੁਰਦੁਆਰੇ ਮੱਥਾ ਟੇਕਾਂਗੇ, ਲੋਕਲ ਵੀ ਚੱਲ
ਹਾਂ।
ਆ ਹਜੂਰ ਸਾਹਿਬ ਜਾਣ ਦੀ ਪੂਰੀ ਫੁੱਲ ਪਲੈਨਿੰਗ ਭਾਊ ਨੇ ਨਕਸ਼ਾ ਬਣਾ ਕੇ ਰੱਖਿਆ, ਸਮਝਾ ਰਿਹਾ ਹੈ ਵੀ ਕਿਵੇਂ ਜਾਣਾ, ਕਿੱਥੇ ਖੜਨਾ।
ਜਾਂਗੇ। ਫਿਰ ਆਪਾਂ ਨੂੰ ਨਾਨਕ ਝੀਰੇ ਜਾਣਾ ਪੈਣਾ ਵਾ। ਨਾਨਕ ਝੀਰਾ ਵਾ, ਨਾਨਕ ਝੀਰਾ।
ਲੈ ਵੀ ਭਲਵਾਨ ਕੌਫੀ ਕੂਫੀ ਪੀ ਕੇ ਗਰਮ ਹੋ ਗਏ ਆ। ਹੁਣ ਇੱਕ ਇਹਦੇ ਵਿੱਚ ਦੀ ਭਲਵਾਨੀ ਗੇੜਾ ਦਿੰਨੇ ਮੌਲਾਂ ਆ ਵਿੱਚ ਦੀ ਤੇ ਫਿਰ ਚੱਲਦੇ ਆ ਪਿੰਡ ਨੂੰ। ਟਾਈਮ ਵੀ ਪੌਣੇ ਛੇ ਹੋ ਗਏ ਆ। ਆ ਜਾਓ ਬਈ। Drive through K F C, barista, ਸਾਰਾ ਕੁਝ ਹੀ ਆ ਗਿਆ ਇੱਥੇ ਬਈ।
ਹੂੰ ਹੂੰ ਲੈ ਵੀ ਇੱਥੋਂ ਦਿੰਨੇ ਭਲਵਾਨੀ ਗੇੜਾ, ਸੋਹਣੀ ਫੀਲਿੰਗ ਆਉਂਦੀ ਇੱਥੇ ਵੀ, ਜਿਵੇਂ ਸਤਾਰਾਂ ਸੈਕਟਰ 'ਚ ਫਿਰਦੇ ਹੁੰਦੇ ਨਾ, ਇਦਾਂ ਦਾ ਮਾਹੌਲ ਜਿਹਾ ਸਾਰਾ ਇੱਥੇ ਸੋਹਣਾ ਹੈ। ਪੂਰੀ ਰੌਣਕ ਲੱਗੀ ਪਈ ਆ ਇੱਥੇ, ਕੋਈ ਖਰੀਦੇ ਨਾ ਖਰੀਦੇ ਪਰ ਗੇੜੇ ਸਾਰੇ ਹੀ ਦੇ ਕੇ ਜਾਂਦੇ ਆ। ਹੂੰ ਤਕਰੀਬਨ ਸਾਰੇ ਹੀ ਬ੍ਰਾਂਡ ਆ ਗਏ ਇੱਥੇ। ਠੀਕ ਆ, ਸੋਹਣਾ ਮਾਹੌਲ ਆ, ਸੋਹਣੀ ਫੀਲਿੰਗ ਆਉਂਦੀ ਆ। ਵਾਹ। ਲੈ ਵੀ ਦੇ ਲਿਆ, ਬਸੰਤ ਫੂਡ ਪਲਾਜ਼ਾ ਵੀ ਆ ਗਿਆ ਹੈ। ਠੀਕ ਆ, ਤੇ ਰੈੱਡ ਟੇਪ ਹੁਣੀ ਵੀ ਹੈਗੇ ਆ ਇੱਥੇ। ਇਹੀ ਆ ਰੈੱਡ ਟੇਪ ਹਿਸਾਬ ਜਿਹਦਾ ਕੰਮ, ਬਾਕੀ ਦਾ ਕੰਮ ਸਾਰਾ ਇੱਥੇ ਮਹਿੰਗਾ ਹੀ ਆ। ਲੈ ਵੀ ਦੇ ਲਿਆ ਗੇੜਾ ਆਪਾਂ ਹੁਣ ਵਿੱਚ ਦੀ ਸਾਰਾ ਘੁੰਮ ਲਏ ਮੋਟਾ ਮੋਟਾ ਜਿਹਾ। ਹੁਣ ਚੱਲਦੇ ਆ ਪਿੰਡ ਨੂੰ। ਡੋਮੀਨੋਜ਼ ਬੀਕਾਨੇਰ ਵਾਲੇ ਵੀ ਆ ਗਏ ਹੈ। ਠੀਕ ਆ, Good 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 good. ਹੂੰ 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 ਚੱਲ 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 ਬਈ, ਹੌਲੀ ਨਾ ਹੋ, ਹੁਣ ਘਰ ਨੂੰ ਚੱਲੋ। ਚਲੋ ਚਲੋ ਘਰ ਨੂੰ ਹੁਣ ਆ ਜਾਓ ਕਰਾਂ। ਲਓ ਵੀ ਘੁੰਮ ਫਿਰ ਲਏ ਤੇ ਕਾਫੀ ਕੂਫੀ ਪੀ ਕੇ ਥੋੜਾ ਜਿਹਾ ਗਰਮੈਸ਼ ਜੀ ਸਰੀਰ ਚ ਆਈ ਹੈ, ਤੇ ਹੁਣ ਆਪਾਂ ਪਿੰਡ ਪਹੁੰਚ ਜਾਣਾ ਬਸ। ਦਸਾਂ ਵੀਹਾਂ ਮਿੰਟਾਂ 'ਚ ਪਿੰਡ ਪਹੁੰਚ ਜਾਣਾ ਆਪਾਂ। ਲੈ ਵੀ ਆਪਣਾ ਤਾਂ ਆ ਗਿਆ ਪਿੰਡ, ਇਹਨਾਂ ਨੇ ਗਾਂਹ ਜਾਣਾ ਤਲਵੰਡੀ। ਆਪਣੇ ਕੋਲੇ ਆਹੀ ਇੱਕ ਰਸਤਾ ਇੱਧਰ ਦੀ ਜਾਣ ਦਾ, ਥੋੜਾ ਜਿਹਾ ਨਾ ਸਰਵਿਸ ਰੋਡ ਇੱਥੇ ਬਣਿਆ ਨੀ ਗਾ, ਰੋਂਗ ਸਾਈਡ ਜਾਣਾ ਪੈਂਦਾ। ਇਸ ਵੇਲੇ ਟ੍ਰੈਫਿਕ ਵੀ ਬੜਾ। ਕੱਢ ਲਾ ਬਚਾ ਕੇ ਜੇ, ਕੱਢ ਲਾ ਕੱਢ ਲਾ ਕੱਢ ਲਾ ਕੱਢ ਲਾ। ਠੀਕ ਹੈ, ਨਿਕਲ ਗਏ। ਲਓ ਵੀ ਅੱਜ ਦੀ ਯਾਤਰਾ ਆਪਣੀ ਵਧੀਆ ਰਹੀ। ਸਾਰਿਆਂ ਨੇ ਸੋਚਿਆ ਸੀ ਵੀ ਪੰਜੇ ਤਖਤਾਂ ਦੀ ਯਾਤਰਾ ਆਪਾਂ ਮੋਟਰਸਾਈਕਲ ਤੇ ਕਰਨੀ ਹੈ, ਤੇ ਪਹਿਲੀ ਜਗ੍ਹਾ ਅੱਜ ਆਪਾਂ ਜਾਏ ਆਏ ਦਮਦਮਾ ਸਾਹਿਬ। ਬਾਕੀ ਜਿਵੇਂ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਇਹ ਤਾਂ ਆਪਣੇ ਨੇੜੇ ਹੀ ਜਾਈ ਬਣਾਂਗੇ। ਹੁਣ ਆਪਣਾ ਥੋੜ੍ਹੇ ਦਿਨਾਂ ਤੱਕ ਪ੍ਰੋਗਰਾਮ ਹੈਗਾ ਗਾ ਹਜ਼ੂਰ ਸਾਹਿਬ ਜਾਣ ਦਾ, ਉੱਥੇ ਜਾਵਾਂਗੇ। ਤੇ ਠੰਡ 'ਚ ਜਾਣ ਦਾ ਕਾਰਨ ਇਹ ਆ ਵੀ ਆਹੀ ਰੁੱਤ ਸਾਡੇ ਕੋਲੇ ਵਿਹਲੀ ਆ, ਨਹੀਂ ਤਾਂ ਖੇਤ ਖੂਤ ਦਾ ਕੰਮ, ਦੁਕਾਨਦਾਰੀ, ਹੋਰ ਕੰਮ ਬਹੁਤ ਹੁੰਦੇ ਆ। ਆਹੀ ਆ ਤਾਂ ਜਿਹੜੇ ਥੋੜ੍ਹੇ ਜਿਹੇ ਕੰਮ ਕੁੰਮ ਘੱਟ ਆ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਧਾਕਿਆਈ ਝੱਲਣੀ ਪੈਂਦੀ ਆ। ਹੁਣ ਜੇ ਸੋਚ ਕੇ ਜਾਵਾਂ ਸਹੀ ਮੌਸਮ 'ਚ ਜਾਵਾਂਗੇ, ਫਿਰ ਉਦੋਂ ਤਾਂ ਕੰਮ ਵੀ ਬਹੁਤ ਹੁੰਦਾ, ਜਾਇਆ ਨਹੀਂ ਜਾਂਦਾ ਗਾ।
ਪਹੁੰਚ ਕੇ ਘਰੇ ਲੈ ਵੀ ਟਾਈਮ ਵੀ ਸ਼ਾਮ ਦਾ ਪੂਰਾ ਹੀ ਬਸ ਆਥਣ ਜਿਹਾ ਹੋ ਗਿਆ, ਠੰਡ ਵੀ ਪੂਰੀ ਆ ਤੇ ਗੇਟ ਆਪਣਾ ਬੰਦ ਪਿਆ ਤੇ ਜਾਫਰ ਸਿੰਘ ਵੀ ਬਾਹਰ ਫਿਰਦਾ। ਗੇਟ ਖੋਲੋ ਬਈ ਓਏ, ਲੋਕ ਤਾਂ ਨਹੀਂ ਬੈਠੇ ਕਿਤੇ। ਬੱਲੇ ਬੱਲੇ ਬੱਲੇ, ਜ਼ੋਰ ਲੱਗ ਗਿਆ। ਲੈ ਵੀ ਭਲਵਾਨੋ, ਅੱਜ ਦਾ ਆਪਣਾ ਇੰਨਾ ਹੀ ਸੀਗਾ। ਥੋੜ੍ਹੇ ਦਿਨਾਂ ਤੱਕ ਫਿਰ ਅਗਲਾ ਪ੍ਰੋਗਰਾਮ ਬਣਾਉਂਦੇ ਹਾਂ ਆਪਾਂ, ਫਿਰ ਮਿਲਦੇ ਹਾਂ ਲੰਮਿਆਂ ਸਫ਼ਰਾਂ 'ਤੇ। ਅੱਠ ਦਸ ਦਿਨ ਦਾ ਪ੍ਰੋਗਰਾਮ ਹੋਊਗਾ ਆਪਣਾ ਉਦੋਂ। ਠੀਕ ਹੈ ਜੀ।